ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੀਡੀਪੀਓ ਸਹਿਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਸਹਿਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਦੇ ਚਹੇਤੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੇ ਚਹੇਤੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ। ਮੈਂ ਸੰਮਤੀ ਪਟਵਾਰੀ ਸਹਿਣਾ ਜੀ। ਦੱਸੋ ਸਰ, ਕੀ ਪੁੱਛਣਾ ਚਾਹੁੰਦੇ ਮੈਥੋਂ ਤੁਸੀਂ?
ਜਿਹੜੇ ਚੀਮੇ ਵਾਲੇ ਨਾਅਰੇਬਾਜ਼ੀ ਕਰਕੇ ਗਏ ਆ, ਧਰਨਾ ਲਾ ਕੇ ਗਏ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਹਾਂਜੀ। ਇਹ ਨਾ ਸਰ, 2016 ਦੇ ਵਿੱਚ ਅਧਿਕਾਰਤ ਪੰਚ ਗੁਰਵਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਥੇ ਡੀਮਾਰਕੇਸ਼ਨ ਹੋਈ ਸੀਗੀ ਗ੍ਰਾਮ ਪੰਚਾਇਤ ਚੀਮਾ ਦੇ ਵਿੱਚ। ਉਹਦੇ ਵਿੱਚ ਜਿਹੜਾ ਨਿਰੰਜਣ ਸਿੰਘ ਹੈ ਇਹ, ਜਿਹਨੇ ਇਸ ਵਾਰ ਨਾਮਜ਼ਦਗੀ ਕਾਗਜ਼ ਭਰੇ ਨੇ, ਉਹਦੇ ਕੋਲੇ ਛੱਪੜ ਦੱਬਿਆ ਹੋਇਆ ਨਿਕਲਿਆ ਸੀਗਾ ਕਾਨੂੰਗੋ ਦੀ ਰਿਪੋਰਟ, ਹਲਕਾ ਕਾਨੂੰਗੋ ਤੇ ਪਟਵਾਰੀ ਦੀ ਰਿਪੋਰਟ ਮੁਤਾਬਕ। ਉਸ ਮੁਤਾਬਕ ਜੋ ਨਿਕਲਿਆ ਸੀ, ਉਸ ਨਾਲ 2020 ਦੇ ਵਿੱਚ ਜ਼ਿਲ੍ਹਾ ਕਲੈਕਟਰ ਦੀ ਅਦਾਲਤ ਵਿੱਚ ਕੇਸ ਵੀ ਚੱਲਿਆ ਸੀ, ਜਿਸ ਵਿੱਚ ਉਹਨੇ ਆਪਦਾ ਐਫੀਡੇਵਿਟ ਵੀ ਦਿੱਤਾ ਹੈ, ਜਿਹੜਾ ਕਿ ਚਰਨਜੀਤ ਸਿੰਘ ਪੰਚਾਇਤ ਸਕੱਤਰ ਨੇ ਸਾਨੂੰ ਲਿਖਤੀ ਰੂਪ ਵਿੱਚ ਵੀ ਦਿੱਤਾ ਗਿਆ। ਇਸ ਵਿਅਕਤੀ ਦੇ ਜਿਹੜਾ ਸੀਗਾ, ਇਸ ਸੰਬੰਧੀ ਸਾਨੂੰ ਪੰਚਾਇਤ ਸਕੱਤਰ ਵੱਲੋਂ ਰਿਪੋਰਟ ਕੀਤੀ ਗਈ ਹੈ। ਰਿਪੋਰਟ ਦੇ ਮੁਤਾਬਕ ਅਸੀਂ ਆਰਓ ਸਾਹਿਬ ਨੂੰ ਰਿਪੋਰਟ ਭੇਜ ਚੁੱਕੇ ਹਾਂ ਜੀ। ਪਰ ਜਿਹੜਾ ਇਹਨੇ ਹੁਣ ਇਸ ਸੰਬੰਧੀ ਧਰਨਾ ਵਗੈਰਾ ਜੋ ਲਾਇਆ ਹੈ, ਸਾਨੂੰ ਉਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਵੀ ਕਿੱਦਾਂ ਲਾਇਆ, ਕੀ ਗੱਲਬਾਤ ਹੈ।
ਸਰ, ਉਹ ਕਹਿ ਰਹੇ ਵੀ ਸਿਆਸੀ ਦਬਾਅ ਕਰਕੇ ਸਾਡੀ
ਨਹੀਂ, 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 ਕੋਈ ਸਿਆਸੀ ਦਬਾਅ ਨਹੀਂ। ਕਿਸੇ ਵੀ ਸਾਨੂੰ ਲੀਡਰ ਦਾ ਫੋਨ ਨਹੀਂ ਆਇਆ, ਕਿਸੇ ਵੀ ਸਾਨੂੰ ਨਹੀਂ ਆਇਆ। ਅਸੀਂ ਜੋ ਐਕਚੁਅਲੀ ਪੋਜੀਸ਼ਨ ਹੈ, ਜੋ ਕਾਗਜ਼ਾਂ ਦੇ ਵਿੱਚ ਹੈ, ਅਸੀਂ ਉਹ ਹੀ ਸਪਸ਼ਟ ਕੀਤਾ ਹੈ। ਸਾਨੂੰ ਇਹਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਦਾ। Thank you.
ਬਾਈ ਜੀ, ਕੀ ਨਾਮ ਹੈ ਜੀ?
ਨਿਰੰਜਨ ਸਿੰਘ ਆ ਜੀ।
ਅੱਛਾ, ਕੀ ਮਾਮਲਾ ਅੱਜ ਜਿਹੜੀ
ਮਾਮਲਾ ਜੀ ਇਹ ਆ ਵੀ ਆਪਾਂ ਪਹਿਲਾਂ ਬਲਾਕ ਸੰਮਤੀ ਮੈਂਬਰ ਆ ਮੌਜੂਦਾ।
ਕਿਹੜਾ ਪਿੰਡ ਜੀ?
ਚੀਮਾ ਪਿੰਡ ਤੋਂ ਆ। ਹੁਣ ਅਸੀਂ ਫਾਰਮ ਭਰੀ ਸਰਪੰਚੀ ਦੇ।
ਅੱਛਾ ਜੀ।
ਕੋਈ ਸਾਮਲਾਟ ਨਹੀਂ, ਕੁਛ ਨਹੀਂ ਹੈਗਾ, ਜਾਣ ਬੁੱਝ ਕੇ ਇਲਜ਼ਾਮ ਲਾ ਨੇ ਇਹਨਾਂ ਨੇ। ਕਿਹੜੀ ਪਿਛਲੀ ਪੰਚਾਇਤ ਸੀ, ਉਹਨੇ ਹਾਈ ਕੋਰਟ 'ਚ ਕੇਸ ਪਾਇਆ ਸੀ, ਉਹਨੇ ਹਾਈ ਕੋਰਟ ਨੇ ਰਿਜੈਕਟ ਕਰਤਾ ਸੀ ਉਹ। ਸੈਸ਼ਨ ਕੋਰਟ ਨੇ ਮੈਨੂੰ ਬਰੀ ਕਰਤਾ ਜੀ।
ਓਕੇ।
ਠੀਕ ਹੈ ਨਾ ਜੀ? ਹਾਂ, ਹੁਣ ਬਈ ਜਿੱਤ ਸੀ ਮੇਰੀ ਪੂਰੀ ਵਧੀਆ, ਨਗਰ ਮੇਰਾ ਬੜਾ ਸਾਥ ਦੇ ਰਿਹਾ, ਮੈਂ ਨਗਰ ਦਾ ਦੇ ਰਿਹਾ ਸੀ, ਹੁਣ ਇਹ ਜਿੱਤ ਜਰੀ ਨਹੀਂ ਗਈ।
ਹੁਣ ਕੀ ਕਰਿਆ ਸੀ ਇਹਨਾਂ ਨੇ?
ਬਸ ਉਹ ਕਹਿੰਦੇ, ਪਹਿਲਾਂ ਕਹਿੰਦੇ ਵੀ ਤੇਰੇ ਤੇ ਸਾਮਲਾਟ, ਹੁਣ ਕਹਿੰਦੇ ਵੀ ਤੇਰਾ ਕਲੀਅਰ ਨਹੀਂ, ਫਲਾਨਾ ਨਹੀਂ, ਬਸ ਟਾਮੇ ਟੋਲ ਤੇ ਰੱਖ ਕੇ ਮੈਨੂੰ ਕਰੀ ਜਾਂਦੇ ਜੀ ਇਹ। ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ, ਆਹ ਲਿਆ ਦੇ ਜੀ, ਆਹ ਕਰੀ ਜਾਂਦੇ।
ਇਹ ਤੜਕੇ ਦੇ ਜੀ, ਇਹਦੀ ਜਿੱਤ ਹੋਈ ਵੀ ਆ ਪੂਰੀ।
ਕੀ ਕਰਿਆ ਸੀ?
ਫਾਰਮ ਰਿਜੈਕਟ ਕਰਤੇ ਨੇ, ਕਹਿੰਦੇ ਵੀ ਤੇਰੇ ਤੇ ਆਹ ਵੀ ਡੀਡੀਪੀਓ ਤੋਂ ਲਿਖਾ ਕੇ ਲੈ ਕੇ ਆਓ, ਜੇ ਡੀਸੀ ਤੋਂ ਲਿਖਾ ਕੇ ਲਿਆਓ, ਕਿਤੇ ਲਿਖਾ ਕੇ ਲੈ ਕੇ ਆਓ।
ਹੁਣ ਕੀ
ਸਾਰਾ ਕੁਝ। ਹਾਂ ਜੀ।
ਹੁਣ ਕੀ ਹੋਇਆ ਹੁਣ?
ਹੁਣ ਤਾਂ ਉਹ ਕਹਿੰਦੇ ਵੀ ਤੁਸੀਂ ਆਹ ਰਿਜੈਕਟ ਕਰਤੇ, ਤੁਸੀਂ ਡੀਸੀ ਸਾਹਿਬ ਨੂੰ ਮਿਲ ਪਾਓ, ਉਹਨੂੰ ਮਿਲ ਪਾਓ, ਉਹਨੂੰ ਮਿਲ ਪਾਓ, ਹੁਣ ਐਂ ਕਹਿੰਦੇ ਜੀ ਬਸ। ਹੁਣ ਗੱਲ ਕੀ ਹੋਈ ਜੀ, ਸਾਡੀ ਸੰਮਤੀ ਦੀ ਮੀਟਿੰਗ ਸੀ, ਕਿਹੜਾ ਸਾਡਾ ਸੰਮਤੀ ਦਾ ਪਟਵਾਰੀ ਸੀ, ਉਹ ਵਿਜੀਲੈਂਸ ਨੇ ਫੜ ਲਿਆ ਸੀ।
ਉਹ ਕਿਸੇ ਨੇ ਮਤਾ ਨਹੀਂ ਜੀ ਪਾਇਆ ਉਹਦੀ ਖਾਤਰ। ਹਾਈ ਕੋਰਟ ਦੇ ਵਿੱਚ ਵੀ ਅਸਰ ਆਈ ਸੀ, ਉਹ ਕਹਿੰਦੇ ਵੀ ਸਿਰ ਚੇਅਰਮੈਨ ਤੋਂ ਮੋਹਰ ਲਵਾ ਦਿਓ ਸਾਨੂੰ ਵੀ ਤੇਰੇ ਅਸੀਂ ਕਾਗਜ਼ ਸਹੀ ਕਰ ਦਿੰਦੇ ਆ। ਦੱਸੋ ਜੀ, ਫਿਰ ਉਹ ਚੇਅਰਮੈਨ ਕਹਿੰਦਾ ਵੀਡੀਓ ਸਾਈਨ ਕਰੋ, ਵੀਡੀਓ ਸਾਈਨ ਕਰਦਾ ਨਹੀਂ ਜੀ ਚੇਅਰਮੈਨ। ਅਸੀਂ ਕੰਮ ਕਰਦੇ ਫਸਣਾ ਜੀ ਅਸੀਂ।
ਅਗਲੀ ਰਣਨੀਤੀ ਕੀ ਹੋਊਗੀ?
ਅਗਲਾ ਜੀ ਬਸ ਧਰਨਾ ਲਾਵੇਂ ਕੱਲ੍ਹ ਨੂੰ ਜੀ, ਕਰੇ ਫਰਿਆਦ ਕਰਾਂਗੇ ਡੀਸੀ ਸਾਹਮਣੇ, ਸਾਰਾ ਨਗਰ ਜਾਊਗਾ। ਕੱਲ੍ਹ ਨੂੰ ਅਸੀਂ ਜਾਵਾਂਗੇ ਡੀਸੀ ਸਾਹਿਬ ਦੇ, ਉਸ ਤੋਂ ਬਾਅਦ ਕੋਈ ਨਾਲ ਫਿਰ ਰੋਡ ਰੋਕਾਂਗੇ ਚੀਮੇ ਵਾਲਾ ਸਾਰਾ ਜੀ।
ਹਾਈਵੇ ਰੋਡ?
ਹਾਂ, ਹਾਈਵੇ ਰੋਡ।
ਹਾਈਵੇ ਰੋਕਾਂਗੇ ਜੀ।
ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਜਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਗੱਲ ਨੂੰ ਮੰਨ ਕੇ ਸਾਡੇ ਭਰਾ ਦੀ ਫਾਈਲ ਨੂੰ ਰਿਜੈਕਟ ਕੀਤਾ, ਜਿਹਦਾ ਕਿਤੇ ਵੀ ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਇਹ ਬਿਲਕੁਲ ਜੇਤੂ ਜਰਨੈਲਾਂ ਨੂੰ ਰੱਦ ਕੀਤਾ ਜਾ ਰਿਹਾ। ਇਹ ਧੱਕੇਸ਼ਾਹੀਆਂ ਸਦਾ ਨਹੀਂ ਚੱਲਦੀਆਂ ਹੁੰਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ, ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਵੀਰੋ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਭਾਈਚਾਰਕ ਸਾਂਝਾਂ ਕਾਇਮ ਰੱਖੋ। ਹਲਕੇ ਦੇ ਐਮਐਲਏ ਸਾਹਿਬਾਨਾਂ ਨੂੰ ਕਹਿੰਦੇ ਆ ਕਿ ਪਹਿਲੀ ਤੇ ਆਖਰੀ ਵਾਰ ਬਣੇ ਹੋ, ਪਹਿਲੀ ਤੇ ਆਖਰੀ ਵਾਰ ਬਣੇ ਹੋ, ਦੁਬਾਰੇ ਮੈਂਬਰ ਪੰਚਾਇਤ ਵੀ ਨਹੀਂ ਬਣਨਾ ਤੁਸੀਂ। ਜਿਹੜੀਆਂ ਧੱਕੇਸ਼ਾਹੀਆਂ ਤੁਸੀਂ ਕਰਦੇ ਹੋ, ਇਹਨਾਂ ਦਾ ਜਵਾਬ ਦੇਵਾਂਗੇ ਅਸੀਂ ਹੱਕਾਂ ਡਾਹ ਕੇ। ਨਾਲ ਹੀ ਇਹਦੇ ਮੰਤਰੀ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਆਮ ਲੋਕਾਂ ਦੇ ਘਰਾਂ ਨੂੰ ਬਣਾਇਆ ਸੀ, ਪਿੰਡ ਦੇ ਆਮ ਲੋਕਾਂ ਦੇ ਘਰਾਂ ਨੂੰ ਪੰਜਾਬ ਦੀ ਜਨਤਾ ਨੇ ਬਣਾਇਆ ਸੀ, ਪਰ ਤੁਸੀਂ ਆਮ ਤੋਂ ਖਾਸ ਹੀ ਨਹੀਂ, ਤੁਸੀਂ ਬਹੁਤ ਖਾਸ ਬਣ ਗਏ ਹੋ। ਔਕਾਤ ਨਾ ਭੁੱਲੋ, ਔਕਾਤ ਨਾ ਭੁੱਲੋ। ਭਗਵੰਤ ਮਾਨ ਜੀ, ਇੱਕ ਦਿਨ ਆਊਗਾ, ਤੁਸੀਂ ਸਾਬਕਾ ਮੁੱਖ ਮੰਤਰੀ ਹੋਵੋਗੇ। ਤੁਸੀਂ ਤੇ ਥੋੜ੍ਹੇ ਜਿਹੇ ਰੋਗ ਨਾਲ ਹੀ ਥੋੜ੍ਹਾ ਜਿਹਾ ਝੱਸਾ ਨਹੀਂ ਝੱਲਦੇ, ਪੱਥਰੀ ਸ਼ਹੀਦ ਬਣ ਕੇ ਫੋਰਸ ਵਿੱਚ ਜਾ ਪੈਂਦੇ ਹੋ। ਹਜੇ ਤਾਂ ਤੁਸੀਂ ਸਾਬਕਾ ਮੁੱਖ ਮੰਤਰੀ ਬਣਨਾ, ਧਰਤੀ ਤੇ ਰਹਿ ਕੇ ਗੱਲਾਂ ਕਰੋ। ਪੰਜਾਬ ਦੇ ਲੋਕਾਂ ਨਾਲ, ਇਨਸਾਫ ਪਸੰਦ ਲੋਕਾਂ ਨਾਲ ਧੱਕੇਸ਼ਾਹੀਆਂ ਨਾ ਕਰੋ। ਧੱਕੇਸ਼ਾਹੀ ਬਿਲਕੁਲ ਨਹੀਂ ਚੱਲੇਗੀ। ਇਹਨਾਂ ਸ਼ਬਦਾਂ ਨਾਲ ਮੈਂ ਅਗਲੀ ਰਣਨੀਤੀ ਹੈ ਜੀ, ਜੇਕਰ ਫਿਰ ਇਸ ਤੇ ਸਰਦਾਰ ਨਿਰੰਜਨ ਸਿੰਘ ਨੂੰ ਇਸ ਤਰ੍ਹਾਂ ਕੀਤਾ ਗਿਆ ਬੀਡੀਓ ਸਾਹਿਬ ਨੇ, ਅਸੀਂ ਮਾਨਯੋਗ ਜਿਹੜੇ ਕੰਮ ਸਾਡੇ ਹੈਗੇ ਨੇਗੇ, ਚੋਣ ਕਮਿਸ਼ਨਰ, ਇਲੈਕਸ਼ਨ ਕਮਿਸ਼ਨ ਕੰਮ, ਇਲੈਕਸ਼ਨ ਕਮਿਸ਼ਨਰ ਡੀਸੀ ਸਾਹਿਬ, ਅਸੀਂ ਉਹਨਾਂ ਤੇ ਜਾ ਕੇ ਫਰਿਆਦ ਕਰ। ਕੁਐਸਚਨ।
ਮਾਮਲਾ ਕੀ ਹੈ ਬਾਈ ਜੀ ਇੱਥੇ ਜਿਹੜਾ ਅੱਜ ਇਸ ਵੇਲੇ ਇਕੱਠ ਕੀਤਾ ਤੁਸੀਂ ਬਲਾਕ ਦੇ ਵਿੱਚ?
ਮਾਮਲਾ ਹੈ ਜੀ, ਵਧੀਕੀਆਂ ਨੇਗੀਆਂ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹਰ ਇੱਕ ਨਾਲ ਵਧੀਕੀ ਕਰ ਰਹੀ ਹੈਗੀ। ਸਾਡੇ ਮਾਨਯੋਗ ਸਾਬਕਾ ਸਰਪੰਚ ਸਾਹਿਬ ਸਰਦਾਰ ਮੇਵਾ ਸਿੰਘ ਪੁੱਤਰ ਸਰਦਾਰ ਸੁਰਜੀਤ ਸਿੰਘ, ਪਿੰਡ ਪੱਖੋਕੇ, ਜਿਨ੍ਹਾਂ ਨੇ ਇਸ ਵਾਰ ਵੀ ਨਾਮਜ਼ਦਗੀ ਪੇਪਰ ਭਰੇ ਨੇ, ਉਹ ਨਾਮਜ਼ਦਗੀ ਪੇਪਰ ਜਿਹੜੇ ਸਾਡੇ ਸੀਗੇ, ਇਹਨਾਂ ਨੇ ਸਵੇਰੇ 11 ਵਜੇ ਸਾਡੇ ਰੱਦ ਕਰਤੇ। ਉਸ ਰੱਦ ਕਰਨ ਤੋਂ ਬਾਅਦ ਅਸੀਂ ਜਿਹੜਾ ਸਾਡੇ ਤੇ ਐਲੀਗੇਸ਼ਨ ਸੀ, ਉਹ ਲਿਆ ਕੇ ਇਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ। ਇਹਨਾਂ ਨੇ ਫਿਰ ਵੀ ਸਾਡੀ ਸੁਣੀ ਨਹੀਂ, ਜਿਸ ਕਰਕੇ ਸਾਨੂੰ ਧਰਨਾ ਲਾਉਣਾ ਪਿਆ। ਇਸ ਧਰਨੇ ਲਾਉਣ ਤੋਂ ਬਾਅਦ, ਮੁਰਦਾਬਾਦ ਕਰਨ ਤੋਂ ਬਾਅਦ ਫਿਰ ਇਹਨਾਂ ਤੇ ਅਸੀਂ ਦਬਾਅ ਬਣਾਇਆ। ਦਬਾਅ ਬਣਾਉਣ ਤੋਂ ਬਾਅਦ ਇਹਨਾਂ ਨੇ ਫਿਰ ਸਾਨੂੰ ਕਲੀਅਰ ਕਰਕੇ ਦਿੱਤਾ।
ਸਾਡੇ ਮੇਵਾ ਸਿੰਘ ਸਾਡਾ ਉਮੀਦਵਾਰ ਕਲੀਅਰ ਕਰਕੇ ਦਿੱਤਾ। ਇਹਦੇ ਨਾਲ ਹੀ ਜਦੋਂ ਅਸੀਂ ਇਹ ਕਲੀਅਰ ਕਰਾ ਲਿਆ ਤਾਂ ਮੇਰਾ ਭਰਾ ਨਰਿੰਜਨ ਸਿੰਘ ਪਿੰਡ ਚੀਮਿਆਂ ਤੋਂ, ਇਹ ਪਿਛਲੇ ਸਮੇਂ ਮੈਂਬਰ ਬਲਾਕ ਸੰਮਤੀ ਰਹੇ ਨੇਗੇ, ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ। ਮਾਨਯੋਗ ਵੀਡੀਓ ਸਾਹਿਬ ਨੇ ਐਲੀਗੇਸ਼ਨ ਲਾਇਆਗਾ। ਹੁਣ ਅਸੀਂ ਇਸ ਐਲੀਗੇਸ਼ਨ ਦੇ ਵਿਰੁੱਧ ਸਰਦਾਰ ਨਰਿੰਜਨ ਸਿੰਘ ਚੀਮਾ ਕੱਲ ਨੂੰ ਆਪਣੀ ਐਪਲੀਕੇਸ਼ਨ ਲੈ ਕੇ, ਆਪਣਾ ਪੱਖ ਲੈ ਕੇ ਅਸੀਂ ਡੀਸੀ ਸਾਹਿਬ ਦੇ ਘਰਾਓ ਕਰਾਂਗੇ, ਅਸੀਂ ਡੀਸੀ ਸਾਹਿਬ ਦੇ ਜਾਵਾਂਗੇ, ਅਸੀਂ ਆਪਣਾ ਪੱਖ ਰੱਖਾਂਗੇ ਤੇ ਜਿਸ ਵੀ